ਸਤਲੁਜ ਪੂਰੇ ਅਫਾਨ ਤੇ ਆ, ਤੁਸੀਂ ਵੇਖ ਸਕਦੇ ਹੋ ਇਸ ਦੀ ਸਪੀਡ, ਔਰ ਬਾਰਿਸ਼ ਵੀ ਵੱਡੇ ਪੱਧਰ ਤੇ ਹੋ ਰਹੀ ਆ। ਕੱਲ ਦੀ ਬਾਰਿਸ਼ ਨਹੀਂ ਰੁਕ ਰਹੀ, ਅੱਜ ਦੂਜਾ ਦਿਨ ਆ ਬਾਰਿਸ਼ ਦਾ। ਪਰ ਜਿਹੜੀ ਜਗ੍ਹਾ ਤੇ ਹੁਣ ਖੜੇ ਆ, ਅਗਰ ਇਸ ਜਗ੍ਹਾ ਤੋਂ ਬੰਨ ਟੁੱਟਦਾ ਏ ਤਾਂ ਸਿੱਧਾ ਫਿਰੋਜ਼ਪੁਰ ਦੇ ਵਿੱਚ ਪਾਣੀ ਜਾਣਾ ਹੈ। ਬਿਲਕੁਲ ਇਹ ਉਹ ਜਗ੍ਹਾ ਏ ਜਿਹੜੀ ਜਗ੍ਹਾ ਦੇ ਲਾਗਿਓਂ ਅਠਾਸੀ ਵੇਲੇ ਵੀ ਬੰਨ ਟੁੱਟਿਆ ਸੀ ਔਰ ਸ਼ਹਿਰ ਦੇ ਵਿੱਚ ਪਾਣੀ ਆਇਆ ਸੀ। ਪਹਿਲਾਂ ਸਪੀਡ ਦੀ ਨਜ਼ਰ ਮਾਰ ਲਓ, ਕਿੰਨੀ ਜ਼ਿਆਦਾ ਸਪੀਡ ਇਸ ਦਰਿਆ ਦੀ ਚੱਲ ਰਹੀ ਆ। ਸਤਲੁਜ ਦੀਆਂ ਤਸਵੀਰਾਂ ਨੇ ਫਿਰੋਜ਼ਪੁਰ ਦੀਆਂ ਔਰ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ। ਔਰ ਜਿਹੜੀ ਜਗ੍ਹਾ ਤੇ ਹੁਣ ਅਸੀਂ ਆ ਖੜੇ ਆ, ਆ ਨੋਚ ਤੇ, ਆ ਨੋਚ ਆ, ਕਿਉਂਕਿ ਵੀਡੀਓ ਕਰਨੀ ਵੀ ਬੜੀ ਔਖੀ ਹੈ ਇਸ ਸਮੇਂ ਤੇ, ਕਿਉਂਕਿ ਹਨੇਰੀ, ਤੂਫਾਨ, ਮੀਂਹ ਸਾਰਾ ਕੁਝ ਬਰਾਬਰ ਆ। ਔਰ ਆ ਨਜ਼ਰ ਮਾਰ ਲਓ, ਇੱਥੋਂ ਆ ਪੱਥਰਾਂ ਦੇ ਵਿੱਚ ਨੋਚ ਆ, ਇੱਥੋਂ ਵੀ ਪਾੜ ਪੈ ਗਿਆ। ਔਰ ਮੇਨ ਚੀਜ਼ ਜਿਹੜੀ ਤੁਹਾਨੂੰ ਮੈਂ ਦਿਖਾਉਣ ਲੱਗਾ, ਜਿਹੜੀ ਦੇਖਣ ਵਾਲੀ ਆ, ਉਹ ਵਾਕਿਆ ਹੀ ਚਿੰਤਾ ਜ਼ਾਹਿਰ ਕਰਦੀ ਆ, ਇਹ ਸਾਹਮਣੇ ਵਾਲੀ ਇਹ ਤਸਵੀਰ ਜਿਹੜੀ ਆ, ਥੋੜਾ ਜਿਹਾ ਪਰੇ ਹੋ ਕੇ ਦਿਖਾਈਏ ਹੋਰ ਤਾਂ, ਜਿਹੜੀ ਉਹ ਸਾਹਮਣੇ ਤੁਸੀਂ ਮਿੱਟੀ ਦੇਖ ਰਹੇ ਹੋ, ਉਹ ਬਿਲਕੁਲ ਸਾਹਮਣੇ ਥੋੜੀ ਜਿਹੀ ਉਚਾਈ ਤੇ ਗੁੱਠ ਤੇ ਇਹ ਜਿਹੜੀ ਮਿੱਟੀ ਆ, ਇਸ ਜਗ੍ਹਾ ਤੋਂ ਜਿੱਥੇ ਅਸੀਂ ਖੜੇ ਆ ਇੱਥੋਂ ਤੱਕ ਸਿੱਧਾ ਕਿਨਾਰਾ ਸੀਗਾ, ਯਾਨੀ ਕਿ ਅੰਦਰਲੇ ਪਾਸੇ ਜਿੱਧਰੋਂ ਗੋਲ ਚੱਕਰ ਬਣਿਆ, ਝੋਨਾ ਸਾਰਾ ਵਿੱਚ ਲੈ ਗਿਆ ਖਿੱਚ ਕੇ ਦਰਿਆ। ਇਹ ਕੱਲ ਔਰ ਅੱਜ ਦੇ ਵਿੱਚ ਹੋਇਆ ਹੈ ਔਰ ਕਈ ਫੁੱਟ ਤੱਕ ਇਹਨੂੰ ਖੋਰ ਰਿਹਾ। ਔਰ ਦੱਸ ਰਹੇ ਨੇ, ਇੱਥੇ ਅਸੀਂ ਗੱਲਬਾਤ ਕੀਤੀ ਆ ਲੋਕਾਂ ਦੇ ਨਾਲ, ਜਿਹੜੇ ਪਿੰਡ ਵਾਸੀ ਨੇ, ਉਹ ਕਹਿੰਦੇ ਨੇ ਵੀ ਇਹਦੇ ਥੱਲੋਂ ਵੀ ਪੱਚੀ ਪੱਚੀ ਤੀਹ ਤੀਹ ਫੁੱਟ ਜਿਹੜਾ ਉਹ ਪਾੜ ਪੈ ਗਿਆ ਹੈ। ਔਰ ਸਭ ਤੋਂ ਪਹਿਲਾਂ ਬੰਨ ਜਿਹੜਾ ਹੈਗਾ, ਅਗਰ ਇਹ ਬੰਨ ਦੇ ਨਾਲ ਲੱਗਦਾ ਤਾਂ ਨੁਕਸਾਨ ਸਭ ਤੋਂ ਪਹਿਲਾਂ ਇਸ ਬੰਨ ਦਾ ਹੋਊਗਾ। ਬਾਕੀ ਸਾਡੇ ਕੋਲ ਇੱਥੇ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਆਜੋ, ਅੱਗੇ ਆਜੋ, ਇੱਧਰ ਹੀ ਆਜੋ। ਤਾਂ ਬਾਈ ਜੀ, ਆਹ ਪਾੜ ਕਦੋਂ ਪਿਆ ਜਿਹੜਾ ਸਾਹਮਣੇ?
ਇਹ ਅੱਜ ਦੋ ਦੋ ਕੁ ਦਿਨ ਹੋ ਗਏ ਨੇ। ਪਹਿਲਾਂ ਥੋੜਾ ਸੀਗਾ, ਹੌਲੀ ਹੌਲੀ ਕਰਕੇ ਹੌਲੀ ਹੌਲੀ ਕਰਕੇ ਲੈ ਗਿਆ ਨਾਲ, ਬਸ ਤੀਹ ਕੁ ਮੀਟਰ ਹੀ ਰਹਿ ਗਿਆ ਬੰਨ ਤਕਰੀਬਨ।
ਹੂੰ ਹਾਂ ਹੂੰ
ਨਹੀਂ ਤਾਂ ਇਹਨੇ ਜਿਵੇਂ ਪਾਣੀ ਦਾ ਵਹਾਅ ਤੇਜ਼ ਹੈ, ਥੱਲੋਂ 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 ਇੱਕ ਆਪਣੇ ਖੋਰ ਦਾ ਉੱਪਰੋਂ ਖੰਮ ਡੇਗ ਲੈਂਦਾ ਤੇ ਇਹ ਬਹੁਤ ਚਿੰਤਾਜਨਕ ਹੈ।
ਹੂੰ
ਅਸੀਂ ਕੱਲ ਮੈਂ ਹੀਰਾ ਭਾਜੀ ਨੂੰ ਕਾਲ ਕੀਤੀ ਸੀਗੀ, ਉਹਨਾਂ ਨੇ ਡੀਸੀ ਸਾਹਿਬ ਨੂੰ ਤੇ ਆਪਣੇ ਪ੍ਰਸ਼ਾਸਨ ਨੂੰ ਉਹਨਾਂ ਨੇ ਕਿਹਾ ਸੀਗਾ, ਤੇ ਮੌਕੇ ਤੇ ਤਹਿਸੀਲਦਾਰ ਸਾਹਿਬ ਆਇਆ, ਆਪਣੇ ਬੰਨ ਮਹਿਕਮੇ ਦੇ ਐਕਸੀਅਨ ਸਾਹਿਬ, ਐਸਡੀਓ ਸਾਹਿਬ ਆਏ ਆ, ਉਹਨਾਂ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਤਹਿਸੀਲਦਾਰ ਸਾਹਿਬ ਕਹਿ ਗਏ ਆ ਛਾਪੇ ਲਾਏ ਆ ਇਹਨਾਂ ਨੇ ਕਿੱਕਰਾਂ ਦੇ ਵੱਢ ਕੇ, ਪਰ ਇਹਨਾਂ ਛਾਪਿਆਂ ਨੂੰ ਉਹ ਉਵੇਂ ਹੀ ਰੋੜ ਕੇ ਲੈ ਜਾਂਦਾ ਹੈ।
ਇਹ ਛਾਪਿਆਂ ਨਾਲ ਰੁਕਣ ਵਾਲਾ ਹੈਗਾ?
ਨਹੀਂ ਜੀ ਨਹੀਂ, ਛਾਪਿਆਂ ਨਾਲ ਨਹੀਂ ਰੁਕਣਾ।
ਕੀ ਲੱਗਣਾ ਚਾਹੀਦਾ ਇੱਥੇ?
ਇੱਥੇ ਤਾਂ ਤਾਰਾਂ ਦੇ ਕਰੇਟ ਬੰਨ੍ਹ ਕੇ ਪੱਥਰ ਵਿੱਚ ਸਿੱਟੇ ਜਾਣ ਜਾਂ ਗੱਟੇ ਪਾਏ ਜਾਣ, ਫੇਰ ਹੀ ਹੋ ਸਕਦਾ ਬਚਾਅ, ਨਹੀਂ ਤਾਂ ਇੱਥੇ ਤਾਂ ਨੁਕਸਾਨ ਪੂਰਾ ਹੋਏਗਾ।
ਹੂੰ
ਇਹ ਨਾਲ ਨੌ ਅੱਠ ਨੌ ਪਿੰਡ ਆ, ਫਿਰ ਫਿਰੋਜ਼ਪੁਰ ਸ਼ਹਿਰ ਨੂੰ ਮਾਰ ਕਰੂਗਾ।
ਇਹ ਕਿਹੜਾ ਪਿੰਡ ਪੈਂਦਾ ਨਾਲ ਜਿਹੜਾ? ਬਿਲਕੁਲ ਤੁਹਾਡਾ ਹਬੀਬ ਕੇ ਤਾਂ ਬਣਦੇ ਬਿਲਕੁਲ ਨਾਲ ਤੁਹਾਡਾ ਪਿੰਡ।
ਹਬੀਬ ਕੇ ਪਿੰਡ ਆ ਜੀ। ਹਾਂਜੀ ਹਾਂਜੀ, ਨਾਲ ਬਸਤੀ ਆ ਗਈ, ਕਿ ਝੁੱਗੇ ਕੇਸਰ ਸਿੰਘ ਆ ਗਏ, ਕੁੰਡੇ ਆ ਗਏ, ਅਲੀ ਕੇ ਆ ਗਿਆ, ਝੁੱਗੇ ਆਪਣੇ ਮੋਹਰ ਸਿੰਘ ਵਾਲਾ ਖੂਹ ਆ ਗਿਆ, ਨਿਹੰਗਾਂ ਵਾਲੇ ਝੁੱਗੇ ਆ ਗਏ। ਇਹ ਸਾਰੇ ਪਿੰਡ ਇਸ ਦੀ ਲਪੇਟ ਚ ਆਉਣਗੇ।
ਇੱਥੇ ਆ ਜਿਹੜਾ ਗੋਲ ਚੱਕਰ ਜਿਹਾ ਬਣਦਾ, ਇਧਰੋਂ ਪਾਣੀ ਘੁੰਮ ਕੇ ਸਪੀਡ ਤੇ ਆ ਪੂਰਾ ਗੋਲ ਚੱਕਰ ਬਣਾਇਆ ਹੋਇਆ, ਇਹ ਥੱਲੇ ਦੇ ਫਿਰ ਖੁਰਕ ਚੁੱਕਿਆ ਸਾਰਾ, ਕਿੰਨਾ ਕੁ ਟੋਇਆ ਹੈਗਾ?
ਹਾਂਜੀ ਹਾਂਜੀ, ਇਹ ਇੱਥੇ ਤੀਹ ਫੁੱਟ ਦੇ ਲਗਭਗ ਪਾਣੀ ਡੂੰਘਾ, ਜਿੱਥੇ ਉਹ ਝੋਨੇ ਦੇ ਨਾਲ ਨਾਲ ਤੀਹ ਫੁੱਟ ਬਿਲਕੁਲ ਪਾਣੀ ਡੂੰਘਾ ਹੈ।
ਹੂੰ
ਜੇਕਰ ਇਹ ਥੱਲੋਂ ਖਾਰ, ਪਾਣੀ ਦੀ ਸਪੀਡ ਵਧਣ ਨਾਲ ਇਹ ਥੱਲੋਂ ਖਾਰ ਪਾਉਂਦਾ ਤਾਂ ਮਿੱਟੀ ਡੇਗਦਾ।
ਅੱਛਾ, ਇਹਦੇ ਫਿਰ ਝੋਨੇ ਦੇ ਥੱਲੋਂ ਸਾਰਾ ਖੁਰ ਚੁੱਕਿਆ, ਥੋੜੇ ਥੋੜੇ ਬੂਟੇ ਕਰਕੇ ਨਾਲ ਲਈ ਜਾਂਦਾ।
ਹਾਂਜੀ ਹਾਂਜੀ, ਹਾਂ ਹਾਂ, ਥੋੜੇ ਥੋੜੇ ਬੂਟੇ ਕਰਕੇ ਡਿੱਗੀ ਜਾਂਦਾ ਨਾਲ।
ਹੂੰ ਹੂੰ ਬਾਈ ਜੀ, ਕੁਛ ਕੀਤਾ ਮਹਿਕਮੇ ਨੇ?
ਹਾਂ।
ਆਜੋ ਅੱਗੇ ਨੂੰ ਮਹਿਕਮਾ।
ਮਹਿਕਮਾ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਛਾਪੇ ਲਾ ਗਿਆ, ਕਿੱਕਰ ਲਾ ਗਿਆ, ਉਸ ਤੋਂ ਬਾਅਦ ਆਇਆ ਹੀ ਨਹੀਂ ਕੋਈ ਵੀ।
ਹੂੰ ਹੂੰ
ਕੋਈ ਨਹੀਂ ਕੁਝ ਕਰ ਰਿਹਾ ਪੂਰਾ ਕੰਮ।
ਕਾਹਦੇ ਨਾਲ ਰੁਕਣਾ ਇਹ ਜਿਹੜਾ ਆਹ ਚੀਜ਼ ਨੂੰ, ਜੇ ਰੋਕਣਾ ਹੋਵੇ ਅੱਗੇ ਬੰਨ ਤੋਂ?
ਇਹ ਤਾਂ ਕਰੇਟ ਲੱਗਣ, ਸਾਰੇ ਪੱਥਰ ਰੱਖੇ ਜਾਣ, ਫੇਰ ਹੀ ਹੋਵੇਗਾ, ਇਵੇਂ ਨਹੀਂ ਹੋ ਗਿਆ। ਅੱਜ ਤੋਂ ਪਹਿਲਾਂ ਅਸੀਂ ਤਿੰਨ ਚਾਰ ਮਹੀਨੇ ਜਦੋਂ ਨਸ਼ਾ ਵਿਰੁੱਧ ਚੱਲ ਰਿਹਾ ਹੈ, ਐਮ ਐਲ ਏ ਨੂੰ ਕਿਹਾ ਵੀ ਤੁਸੀਂ ਸਾਡੇ ਬੰਨ ਦਾ ਖਤਰਾ, ਤੁਸੀਂ ਕਰੇਟ ਲਾਓ ਇੱਥੇ। ਉਹ ਕਹਿੰਦੇ ਡੀਸੀ ਸਾਹਿਬ ਨੂੰ ਲੈ ਕੇ ਆਵਾਂਗੇ ਤੇ ਲਾਵਾਂਗੇ। ਅਜੇ ਤੱਕ ਵੇਖ ਲਓ ਡੀਸੀ, ਨਾ ਡੀਸੀ ਸਾਹਿਬ ਆਏ, ਨਾ ਐਮ ਐਲ ਏ ਸਾਹਿਬ ਆਏ।
ਕਿਹੜੇ ਐਮਐਲਏ ਆ?
ਐਮ ਐਲ ਏ ਰਣਵੀਰ ਭੁੱਲਰ।
ਹੂੰ ਨਾ ਐਮਐਲਏ ਆਇਆ ਉਦੋਂ ਬਾਅਦ ਤੇ ਨਾ ਡੀਸੀ ਆਏ।
ਨਹੀਂ, ਕੋਈ ਨਹੀਂ ਜੀ, ਅਜੇ ਤੱਕ ਕੋਈ ਨਹੀਂ ਆਏ।
ਹੂੰ
ਵੇਖੋ ਤੁਹਾਡੇ ਸਾਹਮਣੇ ਹੀ ਹੈ ਪਾਣੀ ਕਿਵੇਂ ਚੱਲੀ ਜਾਂਦਾ, ਥੱਲੋਂ ਖਾਰ ਪਈ ਜਾਂਦੀ ਏ। ਇੱਧਰ ਪਿੱਛੇ ਵੇਖ ਲਓ, ਉੱਥੋਂ ਵੀ ਪਿਛਲੀ ਵਾਰ ਜਦੋਂ ਆਇਆ ਸੀ ਦੋ ਹਜ਼ਾਰ ਤੇਈ ਚ, ਸਾਰੇ ਖਾਰ ਪਈ ਏ, ਸਾਰੇ ਪੱਥਰ ਜਿਹੜੇ ਗਏ ਰੁੜ ਕੇ ਥੱਲੇ ਚਲੇ ਗਏ, ਜਿਹੜੀਆਂ ਨੋਚਾਂ ਉਹ ਵੀ ਬੈਠ ਗਈਆਂ ਨੇ। ਕੋਈ ਸੁਣਵਾਈ ਸਾਡੀ ਨਹੀਂ ਇੱਥੇ ਹੋਈ।
ਤੇਈ ਚ ਵੀ ਅ, ਪੂਰਾ ਖਤਰਾ ਸੀ ਕਹਿੰਦੇ, ਉਸ ਸਮੇਂ ਵੀ ਐਵੇਂ ਮੀਂਹ ਪੈ ਰਿਹਾ ਸੀ ਔਰ ਬੰਨ ਟੁੱਟਣ ਦਾ ਖਤਰਾ ਸੀ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਪੱਚੀ ਆ ਗਿਆ, ਕੋਈ ਬੰਨ ਦੀ ਕੋਈ ਮੁਰੰਮਤ ਜਾਂ ਕੁਝ ਕੀਤਾ ਇਹਨਾਂ ਨੇ ਜਾਂ ਨਹੀਂ?
ਬਿਲਕੁਲ ਕੋਈ ਨਹੀਂ ਕੀਤਾ ਜੀ। ਜਦੋਂ ਤੇਈ 'ਚ ਪਾਣੀ ਆਇਆ ਸੀ ਉਸ ਟਾਈਮ ਵੇਖ ਲਓ, ਉੱਥੋਂ ਪਾਣੀ ਸਿੰਮੀ ਜਾਂਦਾ ਸੀ, ਉਸ ਟਾਈਮ ਮਾੜਾ ਜਿਹਾ ਪ੍ਰਸ਼ਾਸਨ ਜਾਗਿਆ ਸੀ। ਜਦੋਂ ਮਾੜਾ ਜਿਹਾ ਪਾਣੀ ਘਟਿਆ ਫਿਰ ਉਸ ਦਾ ਹੀ ਚੁੱਪ ਹੋ ਗਿਆ। ਹੁਣ ਫਿਰ ਉਹੀ ਪਾਣੀ ਸਾਰਾ ਪਿੱਛੇ ਵੇਖ ਲਓ ਸਿੰਮੀ ਜਾਂਦਾ, ਜਿਹੜਾ ਸਿੰਮ ਕੇ ਬੰਨ ਨੂੰ ਖਾਰ ਵੀ ਲਾਵੇਗਾ ਤੇ ਹੋਰ ਵੀ ਨੁਕਸਾਨ ਬੜਾ ਕਰੇਗਾ ਜੀ।
ਹੂੰ ਤਾਂ ਬਿਲਕੁਲ ਇਹ ਤਸਵੀਰ ਤੁਸੀਂ ਅ, ਨਜ਼ਰ ਮਾਰ ਲਓ, ਅ, ਉਹ ਵੇਖੋ ਸਾਹਮਣੇ, ਉਹ ਜਿੱਥੋਂ ਹੁਣ ਖੁਰ ਰਿਹਾ, ਇੱਥੋਂ ਅ, ਮਿੱਟੀ ਡਿੱਗ ਜਾਣੀ ਆ ਤੁਹਾਡੇ ਸਾਹਮਣੇ ਹੀ ਕੈਮਰੇ ਤੇ। ਇੱਥੋਂ ਐਵੇਂ ਹੀ ਮਿੱਟੀ ਅ, ਕਈ ਫੁੱਟ ਤੱਕ ਝੋਨਾ ਵਿੱਚ ਚਲਾ ਜਾਣਾ ਔਰ ਥੱਲੋਂ ਪਾੜ ਪੈ ਚੁੱਕਿਆ। ਇਹ ਜਿਹੜਾ ਝੋਨਾ ਅ, ਖੜਾ ਉੱਤੋਂ ਦਿਖ ਰਿਹਾ ਤੁਹਾਨੂੰ, ਸਿਰਫ ਉੱਤੇ ਦਿਖ ਰਿਹਾ, ਇਹਦੇ ਥੱਲੇ ਬਹੁਤ ਡੂੰਘਾ ਜਿਹੜਾ ਉਹ ਪਾੜ ਪੈ ਚੁੱਕਿਆ, ਕਿਉਂਕਿ ਪਾਣੀ ਇਸੇ ਤਰੀਕੇ ਨਾਲ ਘੁੰਮ ਰਿਹਾ। ਉਧਰੋਂ ਸਪੀਡ 'ਚ ਪਾਣੀ ਆਉਂਦਾ, ਥੋੜਾ ਜਿਹਾ ਇੱਧਰ ਹੋ ਕੇ ਅ, ਜੇ ਕੈਮਰੇ ਨਾਲ ਅ, ਦੇਖੋਗੇ ਤਾਂ ਜਿਵੇਂ ਪਿੱਛੋਂ ਪਾਣੀ ਤੇਜ਼ ਆ ਔਰ ਜਦੋਂ ਇੱਥੇ ਪਾਣੀ ਆਉਂਦਾ ਉਹ ਅਗਲੀ ਨੋਚ ਕੋਲੇ, ਔਰ ਉੱਥੋਂ ਪਾਣੀ ਘੁੰਮਣਾ ਸ਼ੁਰੂ ਕਰ ਦਿੰਦਾ। ਹੁਣ ਇਹ ਪਾਣੀ ਕੱਲ੍ਹ ਦਾ ਇੱਥੇ ਘੁੰਮ ਰਿਹਾ ਔਰ ਇੱਥੇ ਘੁੰਮ ਘੁੰਮ ਕੇ ਸਾਰਾ ਥੱਲੋਂ ਮਿੱਟੀ ਨੂੰ ਖੋਰ ਦਿੱਤਾ ਔਰ ਸਾਰੀ ਮਿੱਟੀ ਖੁਰਦੀ ਖੁਰਦੀ, ਔਰ ਦੱਸਦੇ ਨੇ ਵੀ ਇੱਥੋਂ ਬਰਾਬਰ ਸੀ ਔਰ ਆਹ ਇੱਕ ਦਿਨ ਦੇ ਵਿੱਚ ਹੋ ਗਿਆ। ਔਰ ਕੱਲ੍ਹ ਤੱਕ ਮੈਨੂੰ ਲੱਗਦਾ ਕੱਲ੍ਹ ਕੀ ਰਾਤ ਤੱਕ ਇਹਨੇ ਉਹ ਬੰਨ ਤੱਕ ਲੱਗ ਜਾਣਾ, ਜਿੱਥੇ ਦਰਖਤ ਆ ਉੱਥੇ ਬੰਨ, ਔਰ ਬੰਨ ਦੇ ਅਗਲੇ ਪਾਸੇ ਹਬੀਬ ਕੇ ਇਹ ਪਿੰਡ ਆ, ਔਰ ਪੂਰਾ ਖਤਰਾ ਹੈਗਾ ਇਸ ਪਿੰਡ ਨੂੰ, ਪੂਰਾ ਨੁਕਸਾਨ ਹੋ ਸਕਦਾ ਇਸ ਪਿੰਡ ਦਾ ਅਗਰ ਇਸ ਬੰਨ ਨੂੰ ਨਾ ਰੋਕਿਆ। ਔਰ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਆਏ ਨੇ ਆਏ ਨੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਲੋਕ ਰੋਏ ਨੇ ਤਾਂ ਆਹ ਛਾਪੇ ਲਾ ਕੇ ਗਏ ਨੇ। ਆਹ ਨਜ਼ਰ ਮਾਰ ਲਓ, ਆਹ ਕਿੱਕਰਾਂ ਵੱਢ ਕੇ, ਆਹ ਕਿੱਕਰਾਂ ਪਈਆਂ ਉਰਲੇ ਪਾਸੇ, ਉਹ ਸਾਹਮਣੇ ਕਿੱਕਰਾਂ ਦੇ ਅ, ਛਾਪੇ ਪਏ ਜਿਹੜੇ ਇੱਥੋਂ ਹੀ ਵੱਢ ਕੇ ਆ ਸਾਹਮਣੇ ਕਿੱਕਰਾਂ ਤੋਂ ਵੱਢ ਕੇ ਰੱਖਤੇ ਆ। ਕੋਈ ਬੋਰੀ ਨਹੀਂ ਲਾਈ, ਕੋਈ ਗੱਟੂ ਨਹੀਂ ਲਾਇਆ, ਕੋਈ ਤਾਰਾਂ ਦਾ ਜਾਲ ਬਣਾ ਕੇ ਇੱਥੇ ਪੱਥਰ ਨਹੀਂ ਲਾਏ। ਹੋ ਸਕਦਾ ਕਾਗਜ਼ਾਂ ਦੇ ਵਿੱਚ ਹੋ ਸਕਦਾ ਕਾਗਜ਼ਾਂ ਦੇ ਵਿੱਚ ਇੱਥੇ ਮੁਲਾਜ਼ਮ ਕੰਮ ਕਰਦੇ ਹੋਣ, ਹੋ ਸਕਦਾ ਪੱਥਰ ਲੱਗ ਰਹੇ ਹੋਣ ਕਾਗਜ਼ਾਂ ਦੇ ਵਿੱਚ, ਹੋ ਸਕਦਾ ਇੱਥੇ ਮਿੱਟੀ ਵਾਲੇ ਗੱਟੂ ਭਰ ਕੇ ਇੱਥੇ ਲੱਗ ਰਹੇ ਹੋਣ ਕਾਗਜ਼ਾਂ 'ਚ, ਪਰ ਕਾਗਜ਼ਾਂ 'ਚ ਹੀ ਲੱਗਣੇ ਆ, ਪਰ ਰੀਅਲ ਦੇ ਵਿੱਚ ਨਹੀਂ ਲੱਗਦੇ। ਆਹ ਨਜ਼ਰ ਮਾਰ ਲਓ ਦਰਿਆ ਦੀ, ਇਹਦੀ ਆਹ ਤਸਵੀਰ ਆ। ਔਰ ਇੱਥੇ ਕਿੰਨੇ ਪਿੰਡ ਨੇ ਜਿਹੜੇ ਡੁੱਬਣ ਦੇ ਕਿਨਾਰੇ ਨੇ। ਸਪੀਡ ਇੰਜ ਜਾਪਦਾ ਕਿ ਤੇਈ ਨਾਲੋਂ ਵੱਧ ਹੈ, ਹਾਲਾਂਕਿ ਤੇਈ ਦੇ ਵਿੱਚ ਵੀ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਇੱਥੇ ਹੋਇਆ ਸੀਗਾ ਇਹਨਾਂ ਲਾਗੇ ਪਿੰਡਾਂ 'ਚ। ਔਰ ਸਾਹਮਣੇ ਵਾਲੇ ਪਾਸੇ ਵੀ, ਉਹ ਸਾਹਮਣੇ ਵੀ ਪਿੰਡ ਨੇ, ਉਹ ਨਜ਼ਰ ਮਾਰ ਸਕਦੇ, ਉੱਥੇ ਵੀ ਘਰ ਨੇ ਔਰ ਉਹਨਾਂ ਨੂੰ ਵੀ ਖਤਰਾ ਹੈ, ਚਾਰੇ ਪਾਸੇ ਖਤਰਾ ਹੈ। ਔਰ ਦੂਜੀ ਗੱਲ ਦੱਸੀਏ ਤਾਂ ਇਸ ਪਾਸੇ ਆ ਨੋਚ ਜਿਹੜੀ ਖੜੀ ਤੁਹਾਨੂੰ ਪੱਥਰਾਂ ਵਾਲੀ ਦਿਖਾ ਰਿਹਾ, ਇਸ ਨੋਚ ਦੇ ਉੱਪਰ ਵੀ ਇਸ ਨੋਚ ਦੇ ਉੱਪਰ ਵੀ ਪੂਰਾ ਖਤਰਾ ਦੇਖਿਆ ਜਾ ਸਕਦਾ ਹੈ। ਪਾੜ ਪਿਆ ਕਿੱਡਾ ਵੱਡਾ ਵਿਚਾਲਿਓਂ, ਇਹ ਵੀ ਪੱਥਰ ਵਿੱਚ ਡਿੱਗ ਸਕਦੇ ਨੇ। ਹੋ ਸਕਦਾ ਜਿੱਥੇ ਖੜੇ ਆ ਇੱਥੋਂ ਵੀ ਥੱਲਿਓਂ ਜਿਹੜੀ ਜਗ੍ਹਾ ਉਹ ਖੁਰ ਚੁੱਕੀ ਹੋਵੇ ਔਰ ਵੱਡਾ ਨੁਕਸਾਨ ਹੋਣ ਦਾ ਖਤਰਾ ਹੈਗਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੇ ਕੋਲੇ ਪਹੁੰਚੇ, ਇਹਨਾਂ ਦੀ ਮਦਦ ਕਰੇ, ਇਹਨਾਂ ਨੂੰ ਬੰਨੇ। ਇਹ ਨਾ ਹੋਵੇ ਕਿ ਬੰਨ ਟੁੱਟ ਜੇ, ਪਾਣੀ ਸ਼ਹਿਰ ਤੱਕ ਪਹੁੰਚ ਜੇ ਤੇ ਬਾਅਦ 'ਚ ਪ੍ਰਸ਼ਾਸਨ ਕਵੇ ਅਸੀਂ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਇਸ ਵੀਡੀਓ ਤੋਂ ਬਾਅਦ ਪ੍ਰਸ਼ਾਸਨ ਜਾਗੇਗਾ, ਇੱਥੇ ਪਹੁੰਚੇਗਾ ਔਰ ਇਹਨਾਂ ਲੋਕਾਂ ਨੂੰ ਡੁੱਬਣ ਤੋਂ ਪਹਿਲਾਂ ਬਚਾਉਣ ਦੇ ਲਈ ਅੱਗੇ ਆਵੇਗਾ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।